ਸ਼ੌਂਕ ਬਣੇ ਫਿਰਦੇ ਨੇ ਪੰਜਾਬ ਦੇ।
ਹਾਂਜੀ ਦੋਸਤੋ, ਨਮਸਕਾਰ। Raj Kumar khudal. ਆਪਾਂ ਬਰੇਟਾ ਮੰਡੀ ਦੇ ਵਿੱਚ ਰਹਿੰਦੇ ਹਾਂ। ਤੁਹਾਨੂੰ ਪਤਾ ਹੈ ਵੀ ਬਾਹਰਲੀ ਮੰਡੀ ਦੇ ਵਿੱਚ ਦਰਖਤਾਂ ਦੀ ਕੁਛ ਘਾਟ ਹੈ, ਛਾਂ ਘੱਟ ਹੈ ਇੱਥੇ ਕਿਸਾਨਾਂ ਨੂੰ ਬੈਠਣ ਵਾਸਤੇ। ਅਸੀਂ ਨਾ ਆਹ ਦੇਖੋ, ਬਿਹਾਰ ਚੋਂ ਆਏ ਹੋਏ ਨੇ ਇਹ ਬੰਦੇ ਵੀ, ਕਹਿੰਦੇ ਯਾਰ ਅਸੀਂ ਨੇ ਪਾਣੀ ਪਾਣਾ ਇਹਨਾਂ 'ਚ ਤੇ ਦਵਾਈ। ਕਿਹੜੀ ਦਵਾਈ ਹੈ ਰੇ?
ਕਲੋਰੋ।
ਕਲੋਰੋ ਦਵਾਈ ਹੈ?
ਸਿਉਂਕ ਤੋਂ।
ਸਿਉਂਕ ਤੋਂ ਕਲੋਰੋ। ਇਹ ਲਿਆਏ ਨੇ, ਕੈ ਲੀਟਰ ਲਿਆਏ ਹੋ?
2 ਲੀਟਰ ਲਏ ਸੀਗੇ।
2 ਲੀਟਰ ਲਿਆ ਕੇ ਸਾਰੇ ਦਰਖਤਾਂ 'ਚ ਪਾਣਗੇ। ਇੱਧਰ ਟਾਹਲੀਆਂ ਦੇ ਸਿਉਂਕ ਲੱਗ ਜਾਂਦੀ ਹੈ, ਆਹ ਟਾਹਲੀ ਦੀ ਸਿਉਂਕ ਲੱਗ ਰਹੀ ਹੈ।
ਕਲੋਰੋ।
ਹਾਂ, ਇਹ ਦਰਖਤਾਂ ਨੂੰ ਪਿਆਰ ਕਰਿਆ ਕਰੋ ਯਾਰ, ਜਿਵੇਂ ਇਹ ਕਰਦੇ ਨੇ ਆਪਾਂ ਵੀ ਕਰਿਆ ਕਰੋ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਬਰੇਟਾ ਮੰਡੀ ਦੇ ਵਿੱਚ ਇੱਥੇ ਸੀਜ਼ਨ ਲਾਉਂਦੇ ਨੇ, ਜੋ ਵੀ ਆੜ੍ਹਤੀਆ ਵਰਗ ਹੈ, ਮੁਨੀਮ ਮੁਨਸ਼ੀ, ਜੋ ਲੇਬਰ ਵਾਲੇ ਠੇਕੇਦਾਰ ਨੇ, ਉਹ ਇੱਥੇ ਆਪਣਾ ਦਰਖਤ ਲਗਾਓ ਵੱਧ ਤੋਂ ਵੱਧ ਮੰਡੀ ਦੇ ਵਿੱਚ, ਤਾਂ ਛਾਂ ਹੋ ਜੇ ਵਧੀਆ ਬੈਠਣ ਵਾਸਤੇ। ਆ ਦੇਖੋ, ਇਹ ਟਾਹਲੀ 'ਚ ਵੀ ਸਿਉਂਕ ਲੱਗ ਰਹੀ ਹੈ, ਇਹਦੇ ਵਿੱਚ ਉੱਪਰ ਚੜ੍ਹ ਰਹੀ ਹੈ, ਇੱਧਰਲੇ ਪਾਸੇ ਆ ਮਿੱਟੀ ਆ ਸਾਰੇ ਲੱਗ ਰਹੀ ਹੈ ਇੱਧਰ। ਇਹਦੇ ਉੱਪਰ ਵੀ ਪਾਵਾਂਗੇ ਦਵਾਈ ਅਸੀਂ।
ਐ ਤਾਂ ਬਾਬਾ।
ਹੈ ਪਤਾ ਹੈ। ਇਹ ਕੰਮ ਹੈ ਜਿਹੜਾ ਯਾਰ, ਇਹ ਕਰਨਾ ਚਾਹੀਦਾ, ਪੁੰਨ ਦਾ ਕੰਮ ਹੈ, ਇਹ ਸਭ ਨਾਲੋਂ ਬੜਾ ਕੰਮ ਹੈ ਦਰਖਤ ਨੂੰ ਪਾਲਣਾ, ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਇਸੇ ਨਾਲ ਜੀਵਨ ਹੈ, ਜੇ ਆਪਾਂ ਇਹਨੂੰ ਰੱਖਾਂਗੇ ਸਾਂਭ ਕੇ ਤਾਂ ਦਰਖਤਾਂ ਨੂੰ।
ਖੱਬਲ ਨਾਲ।
ਆਜੋ ਪਾ ਦੇ। ਇਹਦੇ ਸਾਰੀ ਸਿਉਂਕ ਮਰ ਜੂਗੀ ਹੁਣ, ਜਿਹੜੀ ਸਿਉਂਕ ਚੜ੍ਹ ਰਹੀ ਹੈ ਇਹਦੀ। ਇਹ ਕਲੋਰੋ ਦਵਾਈ ਪਾ ਰਹੇ ਹਾਂ ਅਸੀਂ ਤਾਂ ਕਿ ਇਹਦੇ 'ਚ ਜਿਹੜੀ ਸਿਉਂਕ ਹੈ ਉਹ ਮਰ ਜੂਗੀ। ਟਾਹਲੀਆਂ ਨੂੰ ਬਹੁਤ ਸਿਉਂਕ ਲੱਗਦੀ ਹੈ ਉਰੇ, ਕਿਉਂਕਿ ਭਰਤ ਪਈ ਹੋਈ ਹੈ 15-15 ਫੁੱਟ, ਇਹ ਸਾਰੀ ਸਿਉਂਕ ਲੱਗ ਜਾਂਦੀ ਹੈ। ਕਿੰਨੀ ਖਾ ਗਈ ਦੇਖੇ ਇਹਨੂੰ ਪਿੱਛੋਂ, ਖੋਖਲੀ ਕਰ ਰੱਖੀ ਹੈ। ਸਾਡੀ ਸਾਰੇ ਦੋਸਤਾਂ ਨੂੰ ਬੇਨਤੀ ਹੈ, ਦੋਸਤ ਮਿੱਤਰ ਜਿੰਨੇ ਵੀ ਪੰਜਾਬ ਦੇ ਵਿੱਚ ਵੱਸਦੇ ਨੇ, ਪੰਜਾਬ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਵੱਧੋ ਵੱਧ ਦਰਖਤ ਲਾ ਕੇ ਆਪਾਂ ਇਹਨੂੰ ਕਾਮਯਾਬ ਬਣਾਈਏ। ਆਪਣੀ ਸ੍ਰਿਸ਼ਟੀ ਹੈ ਜਿਹੜੀ, ਲੋਕ ਬਹੁਤ ਧੱਕਾ ਕਰਦੇ ਨੇ, ਫਿਰ ਤਾਂ ਹੀ ਆਪਾਂ ਨੂੰ ਮਾਰਾਂ ਪੈਂਦੀਆਂ ਨੇ ਜੇ ਆਪਾਂ ਸਹੀ ਕੰਮ ਨਹੀਂ ਕਰਦੇ ਤਾਂ। ਆਹ ਦੇਖੋ, ਸਾਨੂੰ ਅਸੀਂ 4 ਸਾਲ ਹੋ ਗਏ ਸਾਨੂੰ ਇੱਥੇ ਲੱਗਿਆਂ ਨੂੰ, ਵਧੀਆ ਦਰਖਤ ਸੀ, ਚਾਰ ਪੰਜ ਲਾ ਰੱਖੇ ਨੇ, ਵਧੀਆ ਹੋ ਗਏ। ਹੁਣ ਅਸੀਂ ਲੋਕਾਂ ਨੂੰ ਕਹਿਣ ਜੋਗਰੇ ਹੋ ਗਏ ਵੀ ਸਾਡੇ ਪਿੰਡ ਦੇ ਵਿੱਚ ਭਾਈ ਚਾਰ ਪੰਜ ਦਰਖਤ ਲਾਏ ਸੀ, ਕਾਮਯਾਬ ਹੋ ਗਏ, ਸਾਰੇ ਲਾਓ। ਸਾਰੇ ਦੋਸਤਾਂ ਨੂੰ ਬੇਨਤੀ ਹੈ, ਵੱਧੋ ਵੱਧ ਦਰਖਤ ਲਾ ਕੇ ਮੰਡੀ ਨੂੰ ਹਰਿਆ ਭਰਿਆ ਬਣਾ ਕੇ ਤੇ ਛਾਂ ਵਾਸਤੇ, ਨਾਲੇ ਤਾਂ ਜ਼ਿਮੀਂਦਾਰ ਬਹਿ ਜਾਣ ਵਿਚਾਰੇ।